ਉਹਨਾਂ ਲੋਕਾਂ ਨੂੰ ਕ੍ਰੇਟੀਨ ਕਦੇ ਨਹੀਂ ਲੈਣਾ ਚਾਹੀਦਾ ਜਿਹੜੇ ਦਿਨ 'ਚ 3-4 ਲੀਟਰ ਪਾਣੀ ਨਹੀਂ ਪੀਂਦੇ। ਮੈਂ ਐਦਾਂ ਕਿਉਂ ਬੋਲ ਰਿਹਾ, ਆਜੋ ਸਮਝਾਉਣਾ ਤੁਹਾਨੂੰ। ਕ੍ਰੇਟੀਨ ਬਾਡੀ 'ਚ ਜਾਣ ਤੋਂ ਬਾਅਦ ਕਨਵਰਟ ਹੋ ਕੇ ਬਣ ਜਾਂਦਾ ਕ੍ਰੇਟੀਨ ਫਾਸਫੇਟ ਤੇ ਇਹ ਜਾ ਕੇ ਸਟੋਰ ਹੁੰਦਾ ਆਪਣੇ ਮਸਲਜ਼ 'ਚ, ਤੇ ਮਸਲਜ਼ ਨੂੰ ਕੰਮ ਕਰਨ ਲਈ ਚਾਹੀਦੀ ਹੈ ਐਨਰਜੀ, ਜਿਹੜੀ ਕਿ ਆਪਾਂ ਨੂੰ ਮਿਲਦੀ ਆ ATP ਤੋਂ, that is adenosine triphosphate. ਪਰ ਜਦੋਂ ਆਪਾਂ ਵਰਕਆਊਟ ਕਰਦੇ ਹਾਂ ਤਾਂ ਇਹੀ ਐਨਰਜੀ ਹੋ ਜਾਂਦੀ ਹੈ ਯੂਟੀਲਾਈਜ਼ ਤੇ ਇਹ ਬਣ ਜਾਂਦੀ ਹੈ ATP ਤੋਂ ADP। ADP phosphate ਨਾਲ ਕੰਬਾਈਨ ਹੋ ਕੇ, ਜਿਹੜਾ ਕਿ ਆਪਾਂ ਨੂੰ ਇੱਥੋਂ ਮਿਲਦਾ, ਦੁਬਾਰੇ ਫਿਰ ਤੋਂ ATP ਬਣਾਉਂਦਾ, ਆਪਾਂ ਨੂੰ ਫਿਰ ਤੋਂ ਐਨਰਜੀ ਮਿਲਦੀ ਆ। ਇਸੇ ਕਰਕੇ ਆਪਣੀ ਕ੍ਰੇਟੀਨ ਤੋਂ ਸਟਰੈਂਥ ਇਨਕਰੀਜ਼ ਹੁੰਦੀ ਆ। ਹੁਣ ਇੱਥੇ ਇੱਕ ਵੇਸਟ ਬਣਦਾਗਾ ਜਿਹਨੂੰ ਕਹਿੰਦੇ ਨੇਗੇ ਕ੍ਰੇਟੀਨਾਈਨ। ਹੁਣ ਇਹ ਕ੍ਰੇਟੀਨਾਈਨ ਨੂੰ ਆਪਣੀ ਬਾਡੀ ਚੋਂ ਬਾਹਰ ਕੱਢਣਾ ਬਹੁਤ ਜ਼ਰੂਰੀ ਹੁੰਦਾ। ਹੁਣ ਇਹ ਕ੍ਰੇਟੀਨਾਈਨ ਬਲੱਡ ਦੇ ਨਾਲ ਜਾਂਦਾ ਕਿਡਨੀ ਦੇ ਵਿੱਚ ਫਿਲਟਰ ਹੋਣ ਲਈ ਤੇ ਕਿਡਨੀ ਇਹਨੂੰ ਫਿਲਟਰ ਕਰਕੇ ਯੂਰਿਨ ਦੇ ਥਰੂ ਬਾਹਰ ਕੱਢ ਵੀ ਦਿੰਦੀ ਹੈ। ਪਰ ਜੇ ਪਾਣੀ ਨਾ ਹੋਇਆ ਤਾਂ ਇਹ ਕ੍ਰੇਟੀਨਾਈਨ ਕਿਡਨੀ ਤੋਂ ਫਿਲਟਰ ਨਹੀਂ ਹੋਊਗਾ ਤੇ ਇਹ ਆਪਣੀ ਬਾਡੀ ਦੇ ਵਿੱਚ ਸਰਕੂਲੇਟ ਹੁੰਦਾ ਰਹੂਗਾ। ਇਹਦੇ ਨਾਲ ਹੋਊਗਾ ਕਿ ਕਿਡਨੀ ਫਿਲਟਰ ਕਰਨਾ ਤਾਂ ਚਾਹੁੰਦੀ ਆ ਪਰ ਫਿਲਟਰ ਨਹੀਂ ਹੁੰਦਾ, ਜਿਹਦੇ ਕਰਕੇ ਕਿਡਨੀ ਤੇ ਸਟ੍ਰੈਸ ਵਧੂਗਾ। ਇਹ ਪ੍ਰੋਬਲਮ ਨਾ ਹੋਵੇ, ਕਿਡਨੀ ਤੇ ਸਟ੍ਰੈਸ ਨਾ ਬਣੇ, ਤਾਂ ਇਹਦੇ ਲਈ 3-4 ਲੀਟਰ ਪਾਣੀ ਪੀਣਾ ਬਹੁਤ ਜ਼ਰੂਰੀ ਆ। ਸੋ ਕ੍ਰੇਟੀਨ ਨਾਲ ਵਾਟਰ ਇਨਟੇਕ 3-4 ਲੀਟਰ ਜ਼ਰੂਰ ਲਓ।